ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਮੈਂ ਚੱਲਿਆ ਭਾਈ ਆਪਣੇ ਸਹੁਰੇ, ਜਵਾਕਾਂ ਨੂੰ ਲੈਣ, ਗਗਨ ਹੋਰਾਂ ਨੂੰ ਲੈਣ, ਕਿਉਂਕਿ ਕੱਲ੍ਹ ਤੋਂ ਸਕੂਲ ਸਟਾਰਟ ਹੋਣ, ਛੁੱਟੀਆਂ ਖਤਮ ਹੋਈ ਗਰਮੀ ਦੀਆਂ। 15 ਦਿਨ ਲਾ ਆਏ, ਬਹੁਤ ਇੰਜੋਏ ਕਰ ਲਿਆ ਉੱਥੇ ਉਹਨਾਂ ਨੇ। ਤੇ ਅੱਜ ਮੈਂ ਜਾਊਂਗਾ ਲੈਣ ਉਹਨਾਂ ਨੂੰ, ਕਿਉਂਕਿ ਕੱਲ੍ਹ ਤੋਂ ਸਕੂਲ ਸਟਾਰਟ ਨੇ, ਸਕੂਲ ਜਾਇਆ ਕਰਨਾ ਸੀਆ ਨੈਰਾ ਹੋਰਾਂ ਨੇ, ਇਸ ਲਈ ਮੈਂ ਹੁਣ ਜਾ ਰਿਹਾ ਤੇ ਤੁਹਾਨੂੰ ਦਿਖਾਊਂਗਾ ਰਸਤੇ 'ਚ ਵੀ ਹੋ ਸਕਿਆ ਕਿੰਨਾ ਕੁ, ਤੇ ਉੱਥੇ ਪਹੁੰਚ ਕੇ ਵੀ ਦਿਖਾਵਾਂਗੇ ਤੁਹਾਨੂੰ ਸਾਰਾ। ਬਣੇ ਰਹੋ ਆਪਣੇ ਬਲੌਗ ਨਾਲ, ਚੱਲਦੇ ਹਾਂ ਆਪਾਂ। ਲਓ ਜੀ, ਮੈਂ ਘਰੋਂ ਚੱਲ ਪਿਆ, ਪਹੁੰਚ ਗਿਆ ਫਤਿਹਗੜ੍ਹ ਪਿੰਡ। ਰਸਤੇ ਥੋੜ੍ਹੀ ਵੀਡੀਓ ਬਣਾਈ ਆ, ਬਾਹਲੀ ਨਹੀਂ ਬਣਾਈ, ਕਿਉਂ ਬਾਈਕ 'ਤੇ ਔਖਾ ਹੋ ਜਾਂਦਾ ਇਕੱਲੇ ਜਾਣੇ ਨੂੰ, ਰਿਸਕ ਵੀ ਨਹੀਂ ਲੈਣਾ ਚਾਹੀਦਾ, ਕਿਉਂ ਡਿੱਗ ਡੁੱਗ ਸਕਦੇ ਹਾਂ ਆਪ ਵੀ, ਜਾਂ ਕੋਈ ਚੀਜ਼ ਮੂਹਰੇ ਆ ਜੇ, ਕਈ ਵਾਰ ਨੁਕਸਾਨ ਹੋ ਜਾਂਦਾ। ਕਰਕੇ ਮੈਂ ਥੋੜ੍ਹਾ ਚਿਰ ਹੀ ਬਣਾਈ ਸੀ ਵੀਡੀਓ, ਬਾਹਲਾ ਨਹੀਂ ਬਣਾਈ ਰਸਤੇ ਦੀ। ਅਤੇ ਹੁਣ ਮੈਂ ਫਤਿਹਗੜ੍ਹ ਤੋਂ ਟੱਪ ਚੁੱਕਿਆ ਅੱਗੇ। ਅੱਗੇ ਵੀ ਦਿਖਾਵਾਂ ਥੋੜ੍ਹਾ ਮੋਟਾ ਜਿੰਨਾ ਹੋ ਸਕਿਆ, ਕੋਈ ਜ਼ਿਆਦਾ ਵੀਡੀਓ ਨਹੀਂ ਬਣਾਈ, ਕਾਰਨ ਤੁਹਾਨੂੰ ਦੱਸਿਆ ਹੀ ਆ ਵੀ ਔਖਾ ਹੋ ਜਾਂਦਾ ਬਾਈਕ 'ਤੇ। ਅਤੇ ਲਓ ਜੀ, ਹੁਣ ਮੈਂ ਪਹੁੰਚ ਚੁੱਕਿਆ ਬਰੇਟੇ ਸ਼ਹਿਰ 'ਚ, ਆ ਗਿਆ ਬਰੇਟਾ ਸ਼ਹਿਰ। ਇਹਦੇ ਉਹਦਾ ਆਪਾਂ ਫਲ ਫਰੂਟ ਵੀ ਲਵਾਂਗੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਅੱਜ ਆਪਾਂ ਉੱਥੇ ਨਹੀਂ ਖੜ੍ਹੇ ਆਪਣਾ ਫਾਟਕ 'ਤੇ, ਕਿਉਂ ਫਾਟਕ ਥੋੜ੍ਹਾ ਜਿਹਾ ਬੰਦ ਸੀ, ਨਿਕਲ ਗਿਆ ਮੈਂ ਜਲਦੀ ਜਲਦੀ। ਅਤੇ ਲਓ ਜੀ, ਆਪਾਂ ਖੜ੍ਹ ਗਏ ਫਰੂਟ ਵਾਲੀ ਰੇਹੜੀ 'ਤੇ, ਫਰੂਟ ਲੈਤੇ ਬੱਚਿਆਂ ਵਾਸਤੇ ਜਿੰਨੀ ਕੁ ਜ਼ਰੂਰਤ ਸੀ। ਫਰੂਟ ਲੈ ਕੇ ਫਿਰ ਆਪਾਂ ਚੱਲ ਪਏ ਅੱਗੇ, ਦਿਖਾਵਾਂਗੇ ਸਾਰਾ, ਬਣੇ ਰਹੋ। ਲਓ ਜੀ, ਮੈਂ ਪਹੁੰਚ ਗਿਆ ਭਾਈ ਨੈਰਾ ਹੋਰਾਂ ਕੋਲੇ। ਨੈਰਾ ਨੇ ਗੇਟ ਖੋਲ੍ਹਤਾ ਮੈਨੂੰ। ਸਾਡਾ ਖੜ੍ਹਾ ਮੋਟਰਸਾਈਕਲ। ਹੁਣ ਪਿੰਡ ਚੱਲਾਂਗੇ ਆਪਾਂ, ਤਿਆਰ ਹੈ ਜਾਣ ਨੂੰ? ਲੈ ਭਾਈ, ਇੰਨੇ ਦਿਨ ਨੈਰਾ ਪਿੰਡ ਲਾ ਗਈ ਆਪਦੇ ਨਾਨਕੇ, 15 ਦਿਨ ਲਾ ਕੇ ਗਈ ਆ। ਹੁਣ ਚੱਲਾਂਗੇ ਪਿੰਡ, ਕੱਲ੍ਹ ਨੂੰ ਸਕੂਲ ਜਾਣਾ ਨੈਰਾ ਹੋਰਾਂ ਨੇ, ਹੈ ਨਾ ਨੈਰੂ? ਬਹੁਤ ਇੰਜੋਏ ਕੀਤਾ, ਬਹੁਤ ਖਾ ਪੀ ਲਿਆ, ਬਹੁਤ ਫੋਨ ਦੇਖ ਲਿਆ ਇਹਨੇ। ਹੁਣ ਪੜ੍ਹਾਈ ਦਾ ਟਾਈਮ ਆ ਗਿਆ। ਚਲੋ ਅੰਦਰ ਚੱਲਦੇ ਹਾਂ ਆਪਾਂ, ਦਿਖਾਉਂਦੇ ਹਾਂ ਬਾਕੀ ਸੀਆ ਤੇ ਗਗਨ ਹੋਰੀ ਕੀ ਕਰਦੇ ਆ, ਨੈਰਾ ਦੀ ਨਾਨੀ ਕੀ ਕਰਦੀ ਆ। ਆਜੋ ਭਾਈ। ਲਓ ਜੀ, ਘਰੇ ਅਸੀਂ ਕਰਾਂਗੇ ਐਂਟਰ ਅੰਦਰ। ਹੁਣ ਅੰਦਰ ਵੜੇ ਹੋਏ ਨੇ ਸਾਰੇ, ਦੇਖਦੇ ਹਾਂ ਕੀ ਕਰਦੇ ਨੇ। ਆ ਬੈਠੇ ਨੇ ਭਾਈ ਸਾਰੇ, ਲੱਗ ਰਿਹਾ ਫੋਨ ਚੱਲ ਰਿਹਾ ਕੰਮ। ਸੀਆ ਤਿਆਰ ਹੈ? ਲਓ ਜੀ, ਸੀਆ ਹੋਰੀ ਤਿਆਰ ਨੇ। ਹਾਂ ਵੀ ਸੀਆ, ਚੱਲੀਏ ਪਿੰਡ? ਸੀਆ ਤਾਂ ਕਿੱਦੇ ਦੇ ਹਾੜੇ ਕੱਢੀ ਤੇ ਮੈਨੂੰ ਫੋਨ ਕਰਕੇ, "ਪਾਪਾ ਮੈਨੂੰ ਲੈ ਜਾ, ਪਾਪਾ ਮੈਨੂੰ ਲੈ ਜਾ", ਜੀ ਨਹੀਂ ਲੱਗ ਰਿਹਾ ਸੀਗਾ। ਨੈਰਾ ਭਾਈ ਤਾਂ ਰਹਿ ਕੇ ਰਾਜੀ, ਨਾਨਕੇ ਜੀ ਲੱਗਦਾ ਨੈਰਾ ਦਾ, ਹੈਨਾ? ਸੀਆ, ਤੇਰਾ ਜੀ ਲੱਗਿਆ ਨਹੀਂ?
ਨਾ।
ਕਾਹਤੋਂ? ਹੱਥ ਨੀਚੇ ਕਰੋ।
ਕਰੀ ਜਾਂਦੀ ਹੈ।
ਕੌਣ ਪਰੇਸ਼ਾਨ ਕਰਦੀ?
ਆਹਾ।
ਨੈਰਾ ਹੈ ਮਾਸਟਰਨੀ? ਕਾਹਤੋਂ ਪਰੇਸ਼ਾਨ ਕਰਦੀ ਭੈਣ ਨੂੰ ਭਾਈ ਤੂੰ?
ਕੱਲ੍ਹ ਸਕੂਲ ਜਾਣਾ ਹੈ?
ਜੇ ਕਹਿੰਦਾ ਖੇਡਣਾ, ਕਹਿੰਦੀ ਮੈਂ ਨਹੀਂ ਖੇਡਣਾ।
ਅੱਛਾ, ਉਲਟ ਚੱਲਦੀ ਆ।
ਜੰਪਿੰਗ ਵਾਲਾ ਕਹਿੰਦੀ ਆ ਨਾ ਖੇਡਣਾ।
ਅੱਛਾ, ਕੱਲ੍ਹ ਸਕੂਲ ਲੱਗੂਗਾ? ਠੀਕ ਹੈ। ਤਿਆਰੀ ਆ? ਕੰਮ ਕਾਰ ਹੋ ਗਿਆ ਸਾਰਾ? ਡਨ ਹੈ ਜਮਾਂ?
ਹੈਂ?
ਡਨ ਹੈ ਕੰਮ? ਕੰਮ ਡਨ ਹੈ?
ਹਾਂ।
ਅੱਛਾ, ਲਓ ਜੀ, ਇਹ ਤਿਆਰੀ ਹੈ ਭਾਈ, ਹੁਣ ਬਾਅਦ ਚੱਲਾਂਗੇ ਅਸੀਂ। ਚਾਹ ਪਾਣੀ ਪੀ ਕੇ ਫਿਰ ਤੁਹਾਨੂੰ ਅੱਗੇ ਦਿਖਾਵਾਂਗੇ। ਲਓ ਜੀ, ਰੋਟੀ ਪਾਣੀ ਇਸਨੇ ਖਾ ਲਿਆ, ਚਾਹ ਪੀ ਲਈ ਤੇ ਹੁਣ ਚੱਲਾਂਗੇ ਪਿੰਡ ਨੂੰ। ਆ ਵੀ ਗਗਨ, ਕਿੰਨੇ ਕੁ ਨਜ਼ਾਰੇ ਲਏ ਤੇ ਫਿਰ?
ਬਹੁਤ।
ਚੱਲੀਏ ਹੁਣ ਕਿ ਜੀ ਨਹੀਂ ਕਰਦਾ?
ਨਾ, ਜੀ ਨਹੀਂ ਕਰਦਾ।
ਨੀਂਦਾਂ ਨੂੰਦਾਂ ਪੂਰੀਆਂ ਕਰ ਲਈਆਂ ਹੈ? ਪੂਰੇ ਰੱਜ ਕੇ ਸੌਂ ਲਈ ਭਾਈ। ਗਗਨ ਕਹਿੰਦੀ ਨੀਂਦ ਮੈਨੂੰ ਘੱਟ ਆਉਂਦੀ ਸੀ, ਉਹਨੇ ਨੀਂਦ ਪੂਰੀ ਕਰ ਲਈ ਇਹਨੇ ਫੁੱਲ। ਤੇ ਹੁਣ ਅਸੀਂ ਚੱਲਾਂਗੇ। ਸੀਆ ਉਰੇ ਤਿਆਰ ਨੇ, ਸੀਆ ਤੇ ਨਿਆਰਾ ਤੋਂ ਕਾਹਲੀ ਹੋ ਰਹੀ ਜਾਣ ਦੀ, ਹੈ ਨਾ ਨਿਆਰਾ? ਨਿਆਰਾ ਜਾਊ ਕਿ ਰਹੂਗਾ?
ਜਾਊਂਗਾ।
ਪਿੰਡ। ਸੀਆ?
ਜਾਊਂਗਾ।
ਸੀਆ ਵੀ ਜਾਊਗਾ ਨਾ। ਤੇ ਹੁਣ ਅਸੀਂ ਚੱਲਦੇ ਹਾਂ ਭਾਈ, ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ।
ਜਾਣਾ, ਜਾਣਾ, ਜਾਣਾ।
ਜਾਣਾ ਹੈ?
ਜੀ, ਨਹੀਂ, ਨਹੀਂ, ਨਹੀਂ।
ਅੱਛਾ, ਚਲੋ ਜਾ ਕੇ ਫਿਰ। ਚਲੋ ਚੱਲੀਏ ਫਿਰ। ਚਲੋ। ਲਓ ਜੀ, ਅਸੀਂ ਆ ਚੁੱਕੇ ਹਾਂ ਵਾਪਸ ਘਰੇ। ਸੀਆ ਹੋਰੀ ਸਾਰੇ ਪਹੁੰਚ ਚੁੱਕੇ ਨੇ ਆਪਣੇ ਕਮਰੇ ਵਿੱਚ। ਹਾਂ ਸੀਆ? ਸੀਆ ਕਹਿੰਦੀ ਬਈ ਨੱਚਾ ਟੱਪਾਂਗੇ, ਸਕੂਲ ਦੀ ਤਿਆਰੀ ਕਰਾਂਗੇ, ਬੁੱਕਾਂ ਬਾਕਾਂ ਪਾਉਣਗੀਆਂ ਬੈਗ 'ਚ, ਹਨਾ? ਕਿ ਟੀਵੀ ਦੇਖੋਗੇ? ਹੈਂ ਸੀਆ? ਲਓ ਜੀ, ਘਰੇ ਆ ਗਏ, ਹੁਣ ਦੁਕਾਨ ਤੇ ਜਾ ਕੇ ਸਮਾਪਤੀ ਕਰਾਂਗੇ। ਮਿਲਦੇ ਹਾਂ ਹੁਣ ਦੁਕਾਨ ਤੇ ਜਾ ਕੇ। ਲਓ ਜੀ, ਆਪਾਂ ਦੁਕਾਨ ਤੇ ਆ ਚੁੱਕੇ ਆ ਵਾਪਸ। ਤੇ ਜਿਹੜਾ ਵਧੀਆ ਚੱਲ ਲੈ ਗਗਨ ਉਹ ਜਾ ਕੇ, ਕੱਲ੍ਹ ਨੂੰ ਸੀਆ ਹੋਰਾਂ ਸਕੂਲ ਲੱਗਣਾ ਸੀਗਾ, ਛੁੱਟੀਆਂ ਖਤਮ ਹੋ ਚੁੱਕੀਆਂ ਨੇ, ਮੌਸਮ ਠੀਕ ਹੋ ਗਿਆ, ਸਕੂਲ ਲੱਗਣਗੇ, ਕਰਕੇ ਉਹਨਾਂ ਨੂੰ ਲੈ ਆਂਦਾ। ਸਾਰਾ ਵਲੌਗ ਆਪਣਾ ਦੇਖਿਓ ਕਿਵੇਂ ਲੱਗਿਆ ਤੇ ਕਮੈਂਟ ਕਰਕੇ ਦੱਸਿਆ ਕਰੋ। ਤੇ ਨਵੇਂ ਵਲੌਗ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਾਂਗੇ ਅਗਲੇ ਵਲੌਗ 'ਚ। ਸ਼ੁਕਰੀਆ, ਧੰਨਵਾਦ।